Kudrat Dairy Farm Dr Sukhchain Singh channel ਤੁਹਾਡਾ ਸਾਰਿਆਂ ਦਾ ਸਵਾਗਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਇੱਕ ਤੰਦਰੁਸਤ ਪਸ਼ੂ, ਇਹ ਪਸ਼ੂ ਧਨ ਜੇ ਆਪਾਂ ਵੇਖੀਏ ਹੈਲਦੀ ਆਪਣੀ ਪਸ਼ੂ ਕਿਹੜਾ, ਹੈਲਦੀ ਮੱਝ, ਤੰਦਰੁਸਤ ਮੱਝ ਕਿਹੜੀ ਏ, ਸੋ ਉਹਦੀ ਆਪਾਂ ਪਹਿਚਾਣ ਕਿਵੇਂ ਕਰ ਸਕਦੇ ਹਾਂ ਵੀ ਆਪਣੀ ਮੱਝ ਬਿਲਕੁਲ ਤੰਦਰੁਸਤ ਏ। ਸੋ ਉਹਦੀਆਂ ਬਹੁਤ ਸਾਰੀਆਂ ਨਿਸ਼ਾਨੀਆਂ ਨੇ, ਪਰ ਇੱਕ ਜਿਹੜੀ ਉਹਦੀ ਮੇਨ ਨਿਸ਼ਾਨੀ ਹੈ, ਮੇਨ ਸਿੰਪਟਮ, ਉਹਦਾ ਗੋਹਾ, ਗੋਬਰ। ਜਿਹੜੇ ਦੋਸਤੋ ਪਸ਼ੂ ਦਾ ਇਸ ਤਰ੍ਹਾਂ ਪਸ਼ੂ, ਆ ਝੋਟੀ ਹੈ ਖੜੀ ਹੈ, ਬਹੁਤ ਸੋਹਣੀ ਝੋਟੀ ਹੈ। ਇਹ ਇੱਕ ਝੋਟੀ ਇਧਰ ਅੰਕਲ ਜੀ ਦੀ, ਇਹਨਾਂ ਦੀ ਝੋਟੀ ਮਤਲਬ ਕਿ ਦੋ ਚਾਰ ਮੱਝਾਂ ਹੀ ਨੇ ਇਹਨਾਂ ਕੋਲੇ ਗਿਣਤੀ ਦਾ, ਤੇ ਦੋ ਚਾਰ ਹੀ 20 ਵਰਗੀਆਂ ਨੇ। ਜਿਹੜਾ ਪਸ਼ੂ ਤੰਦਰੁਸਤ ਹੋਊਗਾ ਦੋਸਤੋ, ਆਹ ਦੇਖੋ, ਗੋਬਰ ਦੇ ਵਿਚਾਲੇ ਇੱਕ ਟੋਆ ਪਾਊਗਾ। ਸੋ ਜਦੋਂ ਤੁਹਾਡਾ ਪਸ਼ੂ ਇਸ ਤਰ੍ਹਾਂ ਦਾ ਗੋਹਾ ਕਰੇ, ਇਸ ਤਰ੍ਹਾਂ ਦਾ ਗੋਬਰ ਕਰੇ, ਉਹਦਾ ਮਤਲਬ ਸਾਫ਼ ਹੁੰਦਾ ਹੈ ਕਿ ਤੁਹਾਡਾ ਜਿਹੜਾ ਪਸ਼ੂ ਹੈ ਬਿਲਕੁਲ ਤੰਦਰੁਸਤ ਹੈ, ਇਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਕੋਈ ਬਿਮਾਰੀ ਨਹੀਂ। ਅੱਜ ਦੀ ਘੜੀ ਦੇ ਵਿੱਚ ਤੁਹਾਡਾ ਪਸ਼ੂ ਬਿਲਕੁਲ ਹੀ ਤੰਦਰੁਸਤ ਹੈ। ਸੋ ਇਹ ਜਿਹੜੀਆਂ ਦੋ ਚਾਰ ਗੱਲਾਂ ਨੇ, ਹੋਰ ਵੀ ਜਿਵੇਂ ਜਿਵੇਂ ਸਾਨੂੰ ਫੀਲਡ 'ਚ ਮੈਸੇਜ ਆਉਂਦੇ ਆ, ਅਸੀਂ ਤੁਹਾਨੂੰ ਦੱਸਦੇ ਰਹਾਂਗੇ। ਸੋ ਆਹ ਜਿਹੜਾ ਇਹ ਗੋਹੇ ਦਾ ਤੁਸੀਂ ਤੁਹਾਨੂੰ ਦੱਸ ਦਿੱਤਾ। ਸੋ ਹੁਣ ਤੁਹਾਨੂੰ ਥੋੜਾ ਜਿਹਾ ਸ਼ੌਂਕ ਕਰਾਉਣੇ ਆ ਪਸ਼ੂਆਂ ਦਾ ਵੀ। ਸੋ ਪਸ਼ੂ ਕਿੱਦਾਂ ਸਾਂਭੀਦੇ ਆ। ਆਹ ਵੇਖੋ, ਇੱਕ ਬਹੁਤ ਸੋਹਣੀ ਝੋਟੀ ਏ, ਇਹ ਡਿਲੀਵਰੀ ਹੋਣ ਦੇ ਵਿੱਚ ਇਹਦੇ 20 ਦਿਨ ਰਹਿੰਦੇ ਆ। ਬਹੁਤ ਹੀ ਸ਼ਾਨਦਾਰ ਝੋਟੀ। ਇੱਧਰ ਆਹ ਝੋਟੀ ਇੱਕ ਥੋੜੀ ਜਿਹੀ ਲਿੱਸੀ ਹੋ ਗਈ, ਦੁੱਧ ਬਹੁਤ ਜ਼ਿਆਦਾ ਦਿੰਦੀ ਪਈ ਏ। 16-17 ਕਿਲੋ ਦੁੱਧ ਜਿਹੜਾ ਹੈ ਆਰਾਮ ਨਾਲ ਦੇ ਰਹੀ ਹੈ।
ਪਹਿਲੇ ਸੂਏ।
ਪਹਿਲੇ ਸੂਏ ਦੀ ਝੋਟੀ ਏ, ਪਹਿਲੇ ਸੂਏ ਦੁੱਧ 16-17 ਲੀਟਰ ਏ। ਸੋ ਇੱਕ ਆਹ ਝੋਟੀ ਏ, ਕੱਟੀ ਏ, 2.5 ਮਹੀਨਿਆਂ ਦੀ ਗੱਭਣ।
2 ਸਾਲਾਂ ਦੀ, 2 ਸਾਲਾਂ।
ਸੋ 2 ਮਹੀਨਿਆਂ ਦੀ ਗੱਭਣ ਏ ਜੀ, 2 ਸਾਲ ਦੀ। ਅੰਕਲ ਜੀ, ਕਰਾਓ ਮਾੜਾ ਜਿਹਾ ਸ਼ੌਂਕ ਇਹਦਾ। ਕਿੰਨੇ ਚਿਰ ਦੀ ਏ ਜੀ?
ਇਹ 2 ਸਾਲਾਂ ਦੀ ਹੈ ਜੀ।
2 ਸਾਲਾਂ ਦੀ।
ਹਾਂਜੀ।
ਥੋੜਾ ਜਿਹਾ ਅੰਕਲ ਜੀ ਦੱਸੋ, ਖੁਰਾਕ ਖਰੂਕ ਬਾਰੇ ਦੱਸੋ ਜ਼ਰੂਰੀ ਇੱਕ ਵਾਰੀ। ਆਪਣੇ ਜਿਹੜੇ ਕਿਸਾਨ ਭਰਾ, ਉਹਨਾਂ ਦੇ ਘਰੇ ਤਾਂ ਕਈ ਵਾਰੀ 5-5 ਸਾਲ ਦੀ ਐਡੀ ਕੱਟੀ ਜੀ ਹੁੰਦੀ ਤੇ ਆਪਣੀ 2 ਸਾਲ ਦੀ, 2 ਮਹੀਨਿਆਂ ਦੀ ਗੱਭਣ ਇਹਦੇ ਮੇਰੇ
ਖੁਰਾਕ ਤਾਂ ਇਹਨੂੰ ਇਹੀ ਹੈ ਜੀ, ਜਦੋਂ ਜੰਮਦੀ ਇੱਕ ਤਾਂ ਦੁੱਧ ਪੂਰਾ ਛੱਡੀਦਾ ਜੀ ਇਹਨੂੰ।
ਦੁੱਧ ਪੂਰਾ ਜੀ।
ਦੁੱਧ ਘੱਟੋ ਘੱਟ 2 ਮਹੀਨੇ ਦੁੱਧ ਜਿੰਨਾ ਵੀ ਚੁੰਘ ਲਵੇ, ਜਿੰਨਾ ਚੁੰਘ ਲਵੇ, ਜਿਹੜਾ ਬਾਕੀ ਰਹਿ ਜਾਂਦਾ ਚੋ ਲਈਦਾ ਜੀ।
ਠੀਕ ਆ, ਠੀਕ ਆ, ਠੀਕ ਹੈ।
ਠੀਕ ਆ। ਉਸ ਤੋਂ ਬਾਅਦ ਇਹਨੂੰ ਕਾਰਗਲ ਦਾ ਜਿਹੜਾ ਕੱਪ ਸਟਾਰ ਫੀਡ ਆਉਂਦਾ ਨਾ ਜੀ, ਉਹ ਪਾਈਦਾ ਜੀ।
ਠੀਕ ਆ ਜੀ। ਓਕੇ।
ਫੇਰ ਉਸ ਤੋਂ ਬਾਅਦ ਦੋ ਦੋ ਗੱਟੇ ਉਹ ਚਾਰੀਦੇ ਆ। ਉਸ ਤੋਂ ਬਾਅਦ ਜਿਹੜਾ ਕੱਪ ਗਰੋਵਰ ਆਉਂਦਾ ਜੀ ਫੀਡ, ਉਸ ਤੋਂ ਬਾਅਦ ਤਿੰਨ ਚਾਰ ਗੱਟੇ ਉਹ ਰੋਜ਼ ਦਾ ਕਿਲੋ 2 ਕਿਲੋ ਫੀਡ, 3 2 ਕਿਲੋ ਤੋਂ ਫੀਡ ਸਵੇਰ ਕਿਲੋ, ਸ਼ਾਮ ਕਿਲੋ, ਸ਼ਾਮ ਨੂੰ ਤੇ ਕਿਲੋ ਸਵੇਰੇ, 2 ਕਿਲੋ ਫੀਡ ਰੋਜ਼ ਦਾ ਦੇਈਦਾ ਇਹਨੂੰ ਜੀ।
ਠੀਕ ਆ ਜੀ। ਠੀਕ ਹੈ ਜੀ। ਓਕੇ।
ਉਸ ਤੋਂ ਬਾਅਦ ਜਦੋਂ ਸਿਆਲ ਚੜ ਜਾਂਦਾ, ਉਸ ਤੋਂ ਬਾਅਦ ਇਹਨੂੰ ਮਿੱਠਾ ਤੇਲ ਅਸੀਂ 100 ਗ੍ਰਾਮ 100 ml daily ਪਿਆਉਣੇ ਆ।
ਠੀਕ ਹੈ ਜੀ।
ਤਿਲਾਂ ਦਾ ਤੇਲ ਪਿਓਰ, ਇਹ ਨਹੀਂ ਨਾ ਵੀ ਇੱਥੋਂ ਲੈ ਆਂਦਾ ਦੁਕਾਨ ਤੋਂ ਦੇਸੀ ਜਾਂ ਲੈ ਆਂਦਾ, ਉਹ ਹੁੰਦੇ ਮਿਲਾਵਟ ਬਹੁਤ ਹੁੰਦੀ ਤੇਲਾਂ 'ਚ। ਅਸੀਂ ਸਿਰਫ ਤੇਲ ਤਿਲ ਪਵਾ ਕੇ ਉਹ ਤੇਲ ਕਢਾਈਦਾ ਜੀ, ਕੋਲ ਬਹਿ ਕੇ ਤਿਲ ਕਢਾ ਕੇ 100-100 ਗ੍ਰਾਮ ਡੇਲੀ ਇਹਨੂੰ ਦੇਈਦਾ ਜੀ।
ਓਕੇ ਓਕੇ। ਕੋਲ ਬਹਿ ਕੇ। ਜੀ ਜੀ।
ਸਿਆਲ ਦੇ ਮਹੀਨੇ 2 ਮਹੀਨੇ ਤੇਲ ਦਿੰਦੇ, ਘੱਟੋ ਘੱਟ 5-6 ਲੀਟਰ ਤੇਲ ਦਿੰਦੇ।
ਠੀਕ ਹੈ ਜੀ।
ਜਿਹੜਾ ਪਸ਼ੂ ਮੇਰਾ ਵੀ 1 ਸਾਲ ਤੇ 6-7 ਮਹੀਨੇ ਦਾ ਗੱਭਣ ਹੋ ਜਾਂਦਾ ਜੀ, ਝੋਟੀ।
ਕਿਆ ਬਾਤ ਹੈ।
ਹਾਂਜੀ।
ਤੇ ਹੋਰ ਜਿਹੜਾ ਤੁਸੀਂ ਨਾਲ ਇਹਨੂੰ ਹਰਾ ਚਾਰਾ, ਤੂੜੀ ਤਾੜੀ, ਉਹ ਨਾਲ ਵੱਖਰੀ?
ਹਰਾ ਚਾਰਾ ਤਾਂ ਸਾਡੇ ਮੁੱਕਦਾ ਹੀ ਨਹੀਂ, ਹਰਾ ਚਾਰਾ ਵੀ ਦਿੰਨੇ ਆ, ਤੂੜੀ ਵੀ ਦਿੰਨੇ ਆ, ਨਾਲ ਥੋੜਾ ਥੋੜਾ ਦਾਣਾ ਦੇ ਹੀ ਜਾਂਦੇ ਆ।
ਇੱਕ ਅੰਕਲ ਜੀ, ਤੁਸੀਂ ਜਿਵੇਂ ਦੱਸਦੇ ਪਏ ਸੀ ਮੈਡੀਸਨ ਦੇ ਤੁਸੀਂ ਬਹੁਤ ਯੂਜ਼ ਕਰਦੇ, ਜਿਵੇਂ ਪਾਊਡਰ ਸ਼ੋਡਰ ਉਹ।
ਹਾਂਜੀ, ਪਾਊਡਰ ਜਿਵੇਂ ਹੁਣ ਉਹ ਪੋਬਰੇਟ ਪਾਊਡਰ ਆਉਂਦਾ ਸੀਗਾ ਜੀ।
ਅੱਛਾ ਜੀ।
ਪੋਬਰੇਟ ਪਾਊਡਰ ਉਹ ਵੀ ਘੱਟੋ ਘੱਟ ਮੇਰੇ ਹਿਸਾਬ ਨਾਲ ਤਾਂ 100 ml ਅਸੀਂ ਇਹਨੂੰ ਡੇਲੀ ਦਿੰਦੇ ਦੇ ਹੀ ਜਾਣਾ।
ਦੇਈ ਜਾਣਾ ਹੈ।
ਹਾਂਜੀ, ਉਹ 4 ਕਿਲੋ ਦੀ ਬਾਲਟੀ ਆ, ਮੇਰੇ ਖਿਆਲ 1200-1300 ਰੁਪਏ ਦੀ ਆਉਂਦੀ ਆ।
ਠੀਕ ਹੈ ਜੀ।
ਉਹ ਵੀ ਇਹਨੂੰ 4 ਕਿਲੋ ਪਾਊਡਰ ਅਸੀਂ ਤਿਆਰ ਦੇ ਹੀ ਜਾਈਦਾ ਜੀ।
ਠੀਕ ਹੈ ਜੀ। ਫਿਰ ਤਿਆਰ ਹੁੰਦੀ ਝੋਟੀ ਜਾ ਕੇ ਹੈ।
ਫਿਰ ਜਾ ਕੇ ਤਿਆਰ ਹੁੰਦੀ ਆ।
ਹੁਣ ਐਵੇਂ ਜੇ ਆਪਾਂ ਕਹੀਏ ਕਿ ਪਾਉਣਾ ਹੈ ਕੁਝ ਨਹੀਂ, ਤੇ ਝੋਟੀ ਸੂਪ ਹੈ।
ਪਾਉਣਾ ਹੈ ਕੁਛ ਨਹੀਂ। ਕਈ ਕਹਿੰਦਾ ਜੀ ਮੇਰੀ 5 ਸਾਲ ਦੀ ਝੋਟੀ ਹੋ ਗਈ, 6 ਸਾਲ ਦੀ ਹੋ ਗਈ, ਬਣੀ ਨਹੀਂ। ਮੈਂ ਤਾਂ ਨਾ ਵੀ ਗੁਰੂ ਸਾਹਿਬ ਕਿਸੇ ਏਰੀਏ 'ਚ ਸਾਨੂੰ ਕੋਈ 1 ਸਾਲ ਤੇ 7 ਮਹੀਨਿਆਂ ਦੀ ਗੱਭਣ ਝੋਟੀ ਵਿਖਾ ਦਿਓ।
ਹਾਂਜੀ ਹਾਂਜੀ। ਕਿਆ ਬਾਤ ਹੈ।
1 ਸਾਲ ਤੇ 7 ਮਹੀਨਿਆਂ ਦੀ ਇਹ ਗੱਭਣ ਹੋ ਗਈ ਸੀ।
ਆ 2 ਮਹੀਨਿਆਂ ਦੀ ਗੱਭਣ ਆ ਹਨਾ?
ਹਾਂਜੀ ਹਾਂਜੀ, ਅੱਜ ਟੈਸਟ ਕੀਤੀ ਤੁਸੀਂ ਵੇਖ ਲਈ ਆ, 2 ਮਹੀਨਿਆਂ ਦੀ ਇਹ ਗੱਭਣ ਆਈ ਆ।
ਹਾਂਜੀ ਹਾਂਜੀ ਹਾਂਜੀ। ਕਿਆ ਬਾਤ ਹੈ।
ਹਾਂਜੀ।
ਇੱਕ ਅੰਕਲ ਜੀ, ਆਪਾਂ ਸੀਮਨ ਦਾ ਥੋੜਾ ਜਿਹਾ ਰਹਿੰਦੀ ਗੱਲ, ਉਹ ਵੀ ਜ਼ਰੂਰ ਦੱਸੋ ਵੀ ਜਿਹੜੇ ਆਪਾਂ ਚੰਗੇ ਟੀਕੇ ਭਰਾਉਣ ਦਾ ਵੀ।
ਸੀਮਨ ਤਾਂ ਮੈਂ ਇਹ ਗੱਲ ਆਣਾ ਜੀ, ਸੀਮਨ ਮਾੜਾ ਨਹੀਂ ਭਰਾਉਣਾ ਚਾਹੀਦਾ। ਜਦੋਂ ਪਸ਼ੂ ਮੇਰੇ ਕੋਲੋਂ ਚੰਗੇ ਸੀਮਨ ਦਾ ਚੰਗਾ ਬੱਚਾ ਲੈ ਕੇ, ਜਦੋਂ ਆਪਾਂ ਸਾਰੀ ਦਿਹਾੜੀ ਉਹਦੀ ਸੇਵਾ ਹੀ ਕਰਨੀ ਆ, ਖੁਰ ਵਢਾਉਣੇ ਆ, ਉਹੋ ਹੀ ਪੱਠੇ ਤੁਸੀਂ ਮਾੜੇ ਪਸ਼ੂ ਨੂੰ ਪਾਉਣੇ, ਉਹੋ ਹੀ ਚੰਗੇ ਨੂੰ ਪਾਉਣੇ।
ਹਾਂਜੀ ਹਾਂਜੀ,
ਜੇ ਬੱਚਾ ਚੰਗਾ ਹੋਊਗਾ ਉਹਨੂੰ ਚੰਗੇ ਪੱਠੇ ਪਾਵਾਂਗੇ, ਦੁੱਧ ਜਿਹਨੇ ਸਾਰੀ ਦਿਹਾੜੀ ਆਪਾਂ ਪੱਠੇ ਪਾਈ ਜਾਂਦੇ, ਮਿਹਨਤ ਕਰੀ, ਗੋਹਾ ਵੀ ਚੱਕਣਾ, ਸਾਰਾ ਕੁਝ ਹੀ ਚੱਕਣਾ ਪੈਂਦਾ, ਮਿਹਨਤ ਤਾਂ ਕਰਨੀ ਪੈਂਦੀ ਆ, ਸੇਵਾ ਵੀ ਕਰਨੀ ਪੈਂਦੀ ਆ। ਚੰਗੀ ਟੀਕਾ ਭਰਾ ਕੇ ਤੁਸੀਂ ਘੱਟੋ ਘੱਟ ਵੀ ਸੈਗ ਦਾ ਟੀਕਾ ਭਰਾਓ, 1500-1800 ਰੁਪਏ ਦਾ ਟੀਕਾ ਭਰਾ ਕੇ ਚੰਗੇ ਬੱਚੇ ਪ੍ਰਾਪਤ ਕਰੋ, ਜਿਹੜਾ ਵੀ ਅੱਗੇ ਦੁੱਧ ਦੀ ਪੈਦਾਵਾਰ ਵਧਾਵੇ।
ਠੀਕ ਹੈ ਜੀ, ਠੀਕ ਹੈ ਅੰਕਲ ਜੀ।
ਠੀਕ ਹੈ ਨਾ? ਅੱਜ
ਅੰਕਲ ਜੀ, ਇੱਕ ਆਪਣਾ ਨਾਂ ਜ਼ਰੂਰ ਦੱਸੋ,
ਨਾਮ ਮੇਰਾ ਸਨਪ੍ਰੀਤ ਸਿੰਘ ਗਿੱਲ, ਪਿੰਡ ਨਿੱਝਰ ਜੀ।
ਇੱਕ ਮੋਬਾਈਲ ਨੰਬਰ ਜੀ।
9872295911 ਜੀ।
ਸੋ ਦੋਸਤੋ, ਜੇ ਕਿਸੇ ਸੱਜਣ ਨੇ ਵੀ ਜਾਣਕਾਰੀ ਲੈਣੀ ਨਾ ਪਸ਼ੂਆਂ ਦੇ ਬਾਰੇ, ਅੰਕਲ ਜੀ ਦਾ ਬੜਾ ਤਜਰਬਾ ਹੈ। ਮੈਂ ਵੀ ਇਹਨਾਂ ਦੇ ਘਰੋਂ ਹੀ ਸਿੱਖਿਆ ਡਾਕਟਰੀ। ਮੈਂ ਮਤਲਬ ਕਿ ਬਿਲਕੁਲ ਮੈਂ ਉਦੋਂ ਫਰੈਸ਼ ਸੀ ਜਦੋਂ ਇੱਧਰ ਆਇਆ। ਆ ਜਿਹੜੇ ਇਹਨਾਂ ਝੋਟੀਆਂ ਦੇ ਸਿੰਗ ਡੰਮੇ ਆ ਨਾ,
ਆਹ ਦੇਖੋ ਜੀ ਸਿੰਗ, 30 ਸਾਲ ਤੋਂ ਮੈਂ ਸਿੰਗ ਨਹੀਂ ਕਦੇ ਰੱਖਿਆ ਜੀ।
ਹਾਂ ਵੇਖੋ ਕਿੰਨੀ ਵਧੀਆ ਗੱਲ ਹੈ। ਤੇ ਇਹ ਸਿੰਗ ਡੰਮਣੇ ਵੀ ਮੈਂ ਇਸ ਘਰੋਂ ਹੀ ਸਿੱਖੇ ਆ, ਡਾਕਟਰੀ ਵੀ ਇਸ ਘਰੋਂ ਹੀ ਸਿੱਖੀ ਏ, ਤੇ ਬੜੇ ਬੜੇ ਸੋਹਣੇ ਜਾਨਵਰ ਵੀ ਤਿਆਰ ਕਰਕੇ ਦਿੱਤੇ ਆ ਮੈਂ ਇੱਥੇ, ਕਿਉਂਕਿ ਉਹ ਅੰਕਲ ਜੀ ਪਹਿਲਾਂ ਹੀ ਮੈਨੂੰ ਕਹਿ ਦਿੰਦੇ ਸੀ ਵੀ ਟੀਕਾ ਚੰਗਾ ਹੈਗਾ ਤੇ ਭਰਦੇ, ਨਹੀਂ ਹੈਗਾ ਤੇ ਲਿਆ ਕੇ ਭਰਦੇ।
ਹਾਂਜੀ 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 ਹਾਂਜੀ।
ਸੋ ਅੱਜ ਸਾਡੇ ਕੋਲੇ ਬਹੁਤ ਸੋਹਣੇ ਪਸ਼ੂ ਨੇ। ਆਵੇ 15-16 ਲੀਟਰ ਵਾਲੀ ਝੋਟੀ ਪਹਿਲਣ ਆਹ ਝੋਟੀ ਸਾਡੀ 2 ਮਹੀਨਿਆਂ ਦੀ ਗੱਭਣ ਏ। ਉਹ ਮੱਝ ਆਪਣੀ ਤਿਆਰ ਹੈ ਜੀ।
ਹਾਂ, ਉਹ 20 ਰਹਿ ਗਏ ਫੋਨ ਦੋਨੋਂ।
ਇਹ ਕਿੰਨਾ ਕੁ ਦੁੱਧ ਦੇ ਦਿੰਦੀ ਹੈ ਜੀ?
ਇਹ ਪਿਛਲੇ ਵੇਲੇ 16 ਲੀਟਰ ਦਿੰਦੀ ਰਹੀ।
16 ਲੀਟਰ ਦੁੱਧ।
ਹਾਂਜੀ।
ਤੇ ਸੋ ਤੁਹਾਨੂੰ ਅਸੀਂ ਸ਼ੌਂਕ ਵੀ ਕਰਾਵਾਂਗੇ, ਜਦੋਂ ਮੱਝ ਸੂਈ ਇਹਨੂੰ ਲਾਈਵ ਚੋਆ ਕੇ ਵੀ ਵਿਖਾਵਾਂਗੇ। ਸੋ ਵੀਡੀਓ ਚੰਗੀ ਲੱਗੀ ਤੇ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ channel Kudrat dairy farm doctor Sukhchain Singh subscribe ਕਰ ਲਿਓ। ਜੇ ਕੋਈ ਪਸ਼ੂਆਂ ਬਾਰੇ ਜਾਣਕਾਰੀ ਲੈਣੀ ਹੈ, ਕੱਟਾ ਵੱਛਾ ਤਿਆਰ ਕਰਨਾ, ਤੇ ਉਹ ਅੰਕਲ ਜੀ ਨਾਲ ਸੰਪਰਕ ਕਰ ਲਿਓ। ਸਨਪ੍ਰੀਤ ਸਿੰਘ ਗਿੱਲ ਇਹਨਾਂ ਦਾ ਨਾਮ ਹੈ, ਨਿੱਝਰ ਪਿੰਡ ਹੈ। ਮੋਬਾਈਲ ਨੰਬਰ ਤੁਹਾਨੂੰ ਦੱਸ ਦਿੱਤਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.